ਮੈਨੂੰ ਤਾਂ ਸਮਝ ਨਹੀਂ ਆਂਦੀ, ਤੁਹਾਨੂੰ ਕੀ ਮਿਲਦਾ ਇਹਨਾਂ ਕਾਲੇ ਅੱਖਰਾਂ ਚੋਂ?
ਸਵਿਤਰੀ, ਇਹ ਕਾਲੇ ਅੱਖਰਾਂ ਦੇ ਵਿੱਚ ਆਪਣੇ ਸਮਾਜ ਦਾ ਸੁਨਹਿਰੀ ਭਵਿੱਖ ਛੁਪਿਆ ਹੋਇਆ। ਇਹ ਕਾਲੇ ਵਰਤਮਾਨ ਨੂੰ ਬਦਲਣ ਦੇ ਲਈ ਇਹ ਕਾਲੇ ਅੱਖਰ ਪੜ੍ਹਨੇ ਬਹੁਤ ਜ਼ਰੂਰੀ ਨੇ। ਸਵਿਤਰੀ, ਤੂੰ ਨਹੀਂ ਜਾਣਦੀ, ਸਦੀਆਂ ਤੋਂ ਇਹਨਾਂ ਮਨੂਵਾਦੀਆਂ ਨੇ ਸਾਡੇ ਸਮਾਜ ਨੂੰ ਇਹ ਕਿਤਾਬੀ ਗਿਆਨ ਤੋਂ ਦੂਰ ਰੱਖਿਆ ਗਿਆ। ਸਵਿਤਰੀ, ਮੈਂ ਤਾਂ ਨਿਸ਼ਚੈ ਕਰ ਰੱਖਿਆ, ਨਿਸ਼ਚੈ, ਨਿਸ਼ਚੈ ਕਰ ਰੱਖਿਆ ਸਵਿਤਰੀ, ਕਿ ਤੂੰ ਵੀ ਜ਼ਰੂਰ ਪੜ੍ਹੇਂ।
ਪੜ੍ਹੇਂ? ਨਾ, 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 ਮੈਂ ਨਹੀਂ ਪੜ੍ਹਨਾ। ਦੱਸਦੇ ਆ, ਜੇ ਔਰਤ ਪੜ੍ਹ ਜਾਵੇ ਤਾਂ ਉਸਦਾ ਪਤੀ ਮਰ ਜਾਂਦਾ। ਨਾ, ਨਾ, ਮੈਂ ਨਹੀਂ ਪੜ੍ਹਨਾ।
<laughs> ਪਤੀ ਮਰ ਜਾਂਦਾ। ਸਵਿਤਰੀ, ਇਹਨਾਂ ਮਨੂਵਾਦੀਆਂ ਨੇ ਇਹ ਭਰਮ ਸਮਾਜ ਦੇ ਵਿੱਚ ਇਸ ਕਰਕੇ ਪਾ ਕੇ ਰੱਖਿਆ ਕਿ ਸਮਾਜ ਪੜ੍ਹ ਲਿਖ ਕੇ ਇਹਨਾਂ ਦੇ ਬਰਾਬਰ ਨਾ ਹੋ ਜਾਏ। ਤੇ ਇਹਨਾਂ ਦੇ ਵੇਦ ਸ਼ਾਸਤਰ ਵੀ ਇਹੀ ਘਿਨਾਉਣੀ ਸਿੱਖਿਆ ਦਿੰਦੇ ਨੇ ਕਿ ਢੋਰ, ਗਵਾਰ, ਸ਼ੂਦਰ ਤੇ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਸਵਿਤਰੀ, ਤੂੰ ਇਹਨਾਂ ਤੇ ਯਕੀਨ ਕਰਦੀ ਐ? ਮੈਂ ਇਹਨਾਂ ਨੂੰ ਬਦਲਣਾ ਚਾਹੁੰਦਾ, ਇਹ ਸਿਸਟਮ ਨੂੰ ਬਦਲਣਾ ਚਾਹੁੰਦਾ। ਸਵਿਤਰੀ, ਮੈਂ ਚਾਹੁੰਦਾ ਕਿ ਤੂੰ ਪੜ੍ਹੇ ਲਿਖੇ ਤੇ ਆਪਾਂ ਦੋਵੇਂ ਰਲ ਕੇ ਸਮਾਜ ਦੀ ਹਰ ਔਰਤ ਦੀ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟ ਕੇ ਉਹਨਾਂ ਨੂੰ ਇੱਕ ਨਵਾਂ ਜੀਵਨ ਦਿਆਂਗੇ। ਸਵਿਤਰੀ, ਮੇਰੇ ਨਾਲ ਵਾਅਦਾ ਕਰ ਕਿ ਤੂੰ ਜ਼ਰੂਰ ਪੜ੍ਹੇਂਗੀ। ਸਵਿਤਰੀ, ਵਾਅਦਾ ਕਰ ਕਿ ਤੂੰ ਜ਼ਰੂਰ ਪੜ੍ਹੇਂਗੀ। ਸਵਿਤਰੀ, ਵਾਅਦਾ ਕਰ, ਜ਼ਰੂਰ ਪੜ੍ਹੇਂਗੀ। ਸਵਿਤਰੀ, ਜ਼ਰੂਰ ਪੜ੍ਹੇਂਗੀ, ਜ਼ਰੂਰ ਪੜ੍ਹੇਂਗੀ।
ਹਾਂ, ਮੈਂ ਵਾਅਦਾ ਕਰਦੀ ਹਾਂ ਕਿ ਮੈਂ ਜ਼ਰੂਰ ਪੜ੍ਹਾਂਗੀ। ਹਾਂ, ਮੈਂ ਵਾਅਦਾ ਕਰਦੀ ਹਾਂ ਕਿ ਮੈਂ ਸਮਾਜ ਨੂੰ ਇੱਕ ਨਵੀਂ ਸੇਧ ਦਿਆਂਗੀ ਤੇ ਔਰਤਾਂ ਨੂੰ ਇੱਜ਼ਤ ਦੀ ਜ਼ਿੰਦਗੀ। ਹਾਂ, ਮੈਂ ਵਾਅਦਾ ਕਰਦੀ ਹਾਂ, ਮੈਂ ਤੁਹਾਡੇ ਨਾਲ ਹਾਂ, ਮੈਂ ਜ਼ਰੂਰ ਪੜ੍ਹਾਂਗੀ।
ਗੁਲਾਮੀ ਦੇ ਸੰਗਲਾਂ ਨੂੰ ਕੱਟਣ ਲਈ ਆਵਾਂਗੇ ਅੱਗੇ, ਸਭ ਤੋੜ ਦੇਣੇ ਜੰਦਰੇ ਔਰਤ ਦੇ ਪੜ੍ਹਨੇ ਤੇ ਜੋ ਲੱਗੇ। ਇਤਿਹਾਸ ਨਵਾਂ ਰਚਣਾ, ਪੜ੍ਹ ਲਿਖ ਔਰਤ ਨੇ ਇਹ ਕਹਿਣਾ।
ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਰਹਿਣਾ। ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਰਹਿਣਾ। ਅੰਬਰ ਵਿੱਚ ਉੱਡਣ ਲਈ ਭਰਾਂਗੇ ਇੱਕ ਦਿਨ ਅਸੀਂ ਉਡਾਰੀ। ਹੁਣ ਲੋੜ ਸੰਘਰਸ਼ਾਂ ਦੀ, ਦਿਲਾਂ ਵਿੱਚ ਕਰ ਲਈ ਅਸੀਂ ਤਿਆਰੀ। ਜ਼ਾਲਮ ਤੋਂ ਨਹੀਂ ਡਰਨਾ, ਨਾ ਹੀ ਜ਼ੁਲਮ ਕਿਸੇ ਦਾ ਸਹਿਣਾ। ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਰਹਿਣਾ। ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਰਹਿਣਾ। ਔਰਤ ਜਗ ਜਨਨੀ ਦਾ ਸਾਰੇ ਰਲ ਕੇ ਮਾਣ ਵਧਾਈਏ। ਗੁਰੂਆਂ ਦੀ ਬਾਣੀ ਤੇ ਚੱਲ ਕੇ ਬਾਕੀਆਂ ਨੂੰ ਸਮਝਾਈਏ। ਸਭ ਫਰਕ ਮਿਟਾ ਦਈਏ, ਭਾਰਤ ਵਾਸੀ ਨੂੰ ਇਹ ਕਹਿਣਾ। ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਰਹਿਣਾ। ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਰਹਿਣਾ।